ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਮੈਂ ਮੇਨ ਇਸੀ ਕਰਕੇ ਵੀਡੀਓ ਪਾਈ ਹੈ ਸਿਰਫ, ਤੁਸੀਂ ਦੇਖਿਆ ਹੀ ਹੋਣਾ ਉਹ 5 ਸਾਲ ਦਾ ਬੱਚਾ, ਹਨਾ? 5 ਸਾਲ ਕੀ ਹੁੰਦਾ? ਕੁਝ ਵੀ ਨਹੀਂ ਹੁੰਦਾ ਹੈਗਾ। ਤੇ ਇੱਕ ਭੈਣ ਤੇ ਉਹਦਾ ਭਰਾ, ਹੈਨਾ, ਤੇ ਇੱਕ ਬੱਚਾ ਜੋ ਗਿਆ, ਹਨਾ, ਦੁਨੀਆ ਤੇ। ਤੁਸੀਂ ਕੀ ਮਤਲਬ ਸਹਿਮਤ ਹੋ ਜੀ ਕਿ ਪ੍ਰਵਾਸੀ ਇੱਥੇ ਰਹਿਣੇ ਚਾਹੀਦੇ ਕਿ ਨਹੀਂ? ਮੈਂ ਤਾਂ ਇਹ ਕਹਿੰਦੀ ਆ ਜੀ, ਬਾਕੀ ਮੈਨੂੰ ਨਹੀਂ ਪਤਾ, ਆਪਣਾ ਯੂਥ ਹੈ, ਹਨਾ, ਆਪਣੇ ਆਪਣੇ ਦੇ ਵਿੱਚ ਪਤਾ ਕੀ ਚੀਜ਼ਾਂ ਹੈ, ਆਪਣਾ ਨਾ ਯੂਥ ਵਿਕ ਜਾਂਦਾ ਹੈ, ਮਤਲਬ ਮਾੜੇ ਮੋਟੇ ਜਿੱਧਰ ਨੂੰ ਪੈਸੇ ਆਏ ਨਾ, ਉੱਧਰ ਦਾ ਹੋ ਜਾਂਦਾ ਹੈ। ਹੁਣ ਨੇਪਾਲ ਦੀ ਸਰਕਾਰ ਦੇਖ ਲਓ, ਉਵੇਂ ਦਾ ਯੂਥ ਬਣ ਜੇ ਨਾ ਆਪਣਾ, ਕੀ ਮਜਾਲ ਹੈ ਮੰਤਰੀਆਂ ਦੀ, ਕਿਸੇ ਦੀ ਮਜਾਲ ਨਹੀਂ ਹੈਗੀ। ਫਿਰ ਬੰਦਾ ਨਾ GST, ਨਾ ਕੋਈ ਚੀਜ਼, ਨਾ ਕੁਛ। ਹੁਣ ਆਹ ਦੇਖੋ, ਇੱਥੇ ਇਹਨਾਂ ਦੇ ਆਧਾਰ ਕਾਰਡ ਸਭ ਕੁਝ ਬਣਿਆ ਹੋਇਆ। ਆਪਾਂ ਨਹੀਂ ਕਹਿੰਦੇ, ਇਹਨਾਂ ਦੇ ਆਪਣੇ ਚੰਡੀਗੜ੍ਹ ਦੇ ਵਿੱਚ ਘਰ ਨੇ, ਹੈਨਾ। ਇੱਕ ਆਮ ਜਨਤਾ ਹੁਣ ਦੇਖ ਲਓ, ਅਸੀਂ ਖੁਦ ਸੋਚਦੇ ਹਾਂ, ਸਾਡਾ ਲੋਕਾਂ ਦਾ ਡ੍ਰੀਮ ਹੈ ਚੰਡੀਗੜ੍ਹ ਦੇ ਵਿੱਚ ਘਰ ਲੈਣਾ, ਹੈਨਾ। ਇਹ ਆਪਣਾ ਘਰ ਪਾਈ ਬੈਠੇ ਨੇ, ਫਲੈਟ ਇਹਨਾਂ ਨੇ ਕਿਰਾਇਆ ਤੇ ਚੜਾਏ ਹੋਏ ਨੇ। ਤੇ ਦੂਜਾ ਇਹਨਾਂ ਦਾ ਖੁਦ ਇਹ ਝੁੱਗੀਆਂ 'ਚ ਰਹਿੰਦੇ ਨੇ ਔਰ ਇੰਨਾ ਕੁ ਗੰਦ ਪਾਇਆ ਹੋਇਆ ਨਾ ਇਹਨਾਂ ਨੇ। ਹੁਣ ਤੁਸੀਂ ਇੱਕ ਬੱਚਾ ਦੇਖ ਲਓ, ਉਹਦੇ ਨਾਲ ਕੀ, ਕਹਿੰਦੇ ਹੋਏ ਵੀ ਸ਼ਰਮ ਆਉਂਦੀ ਹੈ, ਇੰਨੀ ਘਟੀਆ ਹਰਕਤ ਇਹਨਾਂ ਨੇ ਕੀਤੀ। ਮੈਂ ਤਾਂ ਇਹੀ ਗੱਲ ਕਹੂੰਗੀ ਪ੍ਰਸ਼ਾਸਨ ਨੂੰ ਕਿ ਇਹਨੂੰ ਫਾਂਸੀ ਨਾ ਹੋਵੇ, ਇਹਨੂੰ ਨਾ ਜਨਤਾ ਦੇ ਹਵਾਲੇ ਕਰ ਦਿਓ, ਅਸੀਂ ਆਪੇ ਚੌਂਕ 'ਚ ਲਟਕਾਵਾਂਗੇ, ਨਾ ਪਾਣੀ ਨਾ ਕੁਛ, ਜਿੰਨੇ ਦਿਨ ਲਟਕਦਾ ਲਟਕੇ ਰਹਿਣ ਦਿਓ, ਪਤਾ ਲੱਗਣ ਦਿਓ ਇਹਨਾਂ ਨੂੰ ਵੀ ਕੀ, ਫੇਰ ਇਹ ਭੱਜਣਗੇ। ਜਦੋਂ ਆਪਣੇ ਪੰਜਾਬ ਤੇ ਮਾੜਾ ਜਿਹਾ ਹੁਣ ਉਹ ਹੋਇਆ ਸੀਗਾ, ਲੜਾਈ ਲੱਗੀ ਸੀਗੀ, ਕਿਵੇਂ ਭੱਜੇ ਸੀਗੇ ਇਹ। ਯਾਰ ਕੋਈ ਇਹਨਾਂ ਨੇ ਸਾਥ ਨਹੀਂ ਦੇਣਾ ਪੰਜਾਬੀਓ, ਸਮਝੋ, ਸਮਝੋ, ਹਜੇ ਵੀ ਵਕਤ ਹੈ, ਨਹੀਂ ਤਾਂ ਸਾਰੀ ਉਮਰ ਨੂੰ ਖਤਾ ਖਾਓਗੇ ਤੁਸੀਂ। ਤੇ ਇਹਨਾਂ ਦਾ ਜਿਹੜਾ ਇੱਕ ਮੇਨ, ਤੁਸੀਂ ਸ਼ਾਇਦ ਇਹ ਖਬਰ ਸੁਣੀ ਹੋਣੀ, ਅੱਜ ਤੋਂ 15 ਸਾਲ ਪਹਿਲਾਂ ਦੀ ਗੱਲ ਹੈ ਮੇਬੀ, ਹਾਂ, 15 ਕੁ ਸਾਲ ਪਹਿਲਾਂ ਦੀ ਗੱਲ ਹੈ। ਇਹਨਾਂ ਨੇ ਖਿਦਰਾਬਾਦ ਦੇ ਵਿੱਚ ਇੱਕ ਦਾਦੇ ਨੂੰ ਉਹਦਾ ਪੋਤਾ ਖਵਾਤਾ ਸੀਗਾ। ਯਾਰ, ਇਹਨਾਂ ਤੇ ਕੀ ਆਪਾਂ ਭਰੋਸਾ ਕਰ ਲਾਂਗੇ? ਹੁਣ ਸਾਰਿਆਂ ਨੂੰ ਆਪਾਂ ਨੂੰ ਇਕੱਠੇ ਹੋਣਾ ਪੈਣਾ। ਤੁਸੀਂ ਜਾਗੋ, ਹੁਣ ਨਹੀਂ ਆਪਾਂ ਜਾਗਾਂਗੇ ਨਾ, ਤਾਂ ਆਪਣਾ ਪੰਜਾਬ ਸੋ ਜਾਊਗਾ। ਜਾਗੋ, ਮੈਂ ਤਾਂ ਖੁਦ, ਕੋਈ ਗੱਲ ਨਹੀਂ, ਇੱਕ ਆਪਣੀ ਸੰਸਥਾ ਬਣਾਓ ਕੱਲੇ, ਉੱਥੇ ਸਾਰੇ ਇਕੱਠੇ ਹੋ, ਉੱਥੋਂ ਆਪਾਂ ਦੇਖ। ਹੁਣ ਫਾਂਸੀ ਉਹਨੂੰ ਇੱਕ ਝਟਕੇ 'ਚ ਬੰਦਾ ਖਤਮ ਆ। ਜਿਵੇਂ ਉਹਨੂੰ ਤੜਪਾਇਆ ਛੋਟੇ ਜਿਹੇ ਨੂੰ, ਹਨਾ, 5 ਸਾਲ ਦੇ ਬੱਚੇ ਨੂੰ ਤੜਪਾਇਆ, ਉਹ ਵੀ ਸਾਡਾ ਕੁਝ ਸੀਗਾ, ਠੀਕ ਹੈ। ਅੱਜ ਉਹਦੇ ਮਾਂ ਪਿਓ ਨੂੰ ਪੁੱਛ ਕੇ ਦੇਖੋ, ਉਹਦੀ ਭੈਣ ਨੂੰ ਪੁੱਛ ਕੇ ਦੇਖੋ, ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੋਊਗੀ। ਕਿੰਨੀ ਸ਼ਰਮ ਵਾਲੀ ਗੱਲ ਹੈ। ਆਪਾਂ ਨੂੰ ਇਕੱਠੇ ਹੋਣਾ ਪੈਣਾ ਹੁਣ ਵੀ। ਜਾਗੋ ਪੰਜਾਬੀਓ, ਜਾਗੋ, ਨਹੀਂ ਤਾਂ ਸਾਡਾ ਦੇਸ਼ ਖਤਮ ਕਰ ਦੂੰਗੇ ਇਹ ਪ੍ਰਵਾਸੀ। ਹੁਣ ਤੁਸੀਂ ਦੇਖੋ, ਹਰੇਕ ਜਗ੍ਹਾ, ਜਿੱਥੇ ਕਿਤੇ ਬਾਜ਼ਾਰਾਂ 'ਚ ਚਲੇ ਜਾਓ, ਕਿਤੇ ਹੋਰ ਪਾਸੇ ਚਲੇ ਜਾਓ, ਸਭ ਤੇ ਮੂਹਰੇ ਇਹੀ ਦਿਖਦੇ ਆ। ਇੱਕ ਟਾਈਮ ਹੁੰਦਾ ਸੀਗਾ ਜਦੋਂ, ਹੁਣ ਜਿਹੜਾ ਹੁਣ ਸਾਡੇ ਅੱਗੇ ਯੂਥ ਆ ਰਿਹਾ, ਚਲੋ ਅਸੀਂ ਵੀ ਹੁਣ ਲਾ ਲਓ ਕਿ ਜੋ ਯੂਥ ਹੁਣ ਆਪਾਂ ਪੁਰਾਣੇ ਲਾ ਲਓ ਹਨਾ, ਥੋੜੇ ਜਿਹੇ ਪੁਰਾਣੇ ਲਾ ਲਓ, ਜਿਹੜੇ ਹੁਣ ਦੇ ਬੱਚੇ ਆ ਰਹੇ ਆ, ਉਹਨਾਂ ਦਾ ਜਮਾਂ ਹੀ ਬੇੜਾ ਗਰਕ ਹੋ ਜਾਣਾ। ਅਸੀਂ ਤਾਂ ਫੇਰ ਵੀ ਅਸੀਂ ਲਾਸਟ ਪੀੜ੍ਹੀ ਆ ਇਹ ਵਾਲੀ, ਇਸ ਤੋਂ ਬਾਅਦ ਸਾਨੂੰ ਹੀ ਕੁਝ ਕਰਨਾ ਪੈਣਾ ਹੈ। ਅਦਰਵਾਈਜ਼ ਜਿਹੜੇ ਅੱਜ ਦੇ ਬੱਚੇ ਆ ਰਹੇ ਆ ਨਾ, ਉਹਨਾਂ ਨੂੰ ਤਾਂ ਮੇਨਲੀ ਬਸ ਇਹ ਹੈ ਕਿ ਪਲੱਸ 2 ਕੀਤੀ, ਅਸੀਂ ਬਾਹਰ ਜਾਣਾ ਹੈ, ਹੈਨਾ? ਤੁਸੀਂ ਆਪਣੇ ਇੰਡੀਆ ਨੂੰ ਹੀ ਬਾਹਰ ਕਿਉਂ ਨਹੀਂ ਬਣਾਉਂਦੇ? ਆਪਣਾ ਆਪਣਾ ਦੇਸ਼ ਹੀ, ਪੰਜਾਬ ਨੂੰ ਕਿਉਂ ਨਹੀਂ ਆਪਾਂ ਕੈਨੇਡਾ ਬਣਾ ਸਕਦੇ? ਕਿਉਂ ਆਸਟ੍ਰੇਲੀਆ ਨਹੀਂ ਬਣਾ ਸਕਦੇ? ਬਣਾ ਸਕਦੇ ਆ, ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਠੀਕ ਹੈ ਜੀ, ਬਣਾਓ। ਜੇ ਕੋਈ ਮੇਰੇ ਨਾਲ ਸਹਿਮਤ ਹੈ ਨਾ, ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ ਕਿ ਹਾਂਜੀ, ਅਸੀਂ ਸਹਿਮਤ ਹਾਂ ਜੀ, ਪ੍ਰਵਾਸੀ ਇੱਥੇ ਰਹਿਣੇ ਨਹੀਂ ਚਾਹੀਦੇ। ਬਾਜੀ ਇੰਨਾ ਕੁ ਕਹਿਣਾ ਸੀਗਾ। ਧੰਨਵਾਦ ਜੀ।